ਹੈਲੋ ਜੀ, ਗੁੱਡ ਮਾਰਨਿੰਗ, ਨਮਸਤੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਇਸੇ ਆਸ ਤੇ ਉਮੀਦ ਨਾਲ ਲੈ ਕੇ ਆਏ ਜੀ ਅੱਜ ਦੀ ਨਵੀਂ ਵੀਡੀਓ। ਵੀਡੀਓ ਸ਼ੁਰੂ ਕਰਨ ਲੱਗੇ ਹਾਂ ਜੀ ਸਵੇਰੇ ਚਾਹ ਤੋਂ। ਤੇ ਇੱਥੇ ਟਾਈਮ ਹੈਗਾ ਜੀ, ਇੱਕ ਮਿੰਟ ਮੈਂ ਦੇਖ ਕੇ ਦੱਸਦੀ ਹਾਂ। ਟਾਈਮ ਹੈਗੇ ਸਵੇਰ ਦੇ ਸੱਤ ਵੱਜ ਕੇ ਦਸ ਮਿੰਟ ਹੋ ਗਏ, ਸਵਾ ਕੁ ਸੱਤ ਹੋਣ ਵਾਲੇ ਨੇ। ਇਹ ਹੈਗੀ ਹੈ ਜੀ ਮੇਰੀ ਦੁਬਾਰਾ ਦੀ ਚਾਹ। ਇੱਕ ਵਾਰ ਤਾਂ ਮੈਂ ਪਹਿਲਾਂ ਫਿੱਕੀ ਚਾਹ ਬਣਾ ਕੇ ਪੀ ਲਈ ਤੇ ਇਹ ਮੇਰੀ ਦੁਬਾਰਾ ਦੀ ਚਾਹ ਹੈ। ਇਹ ਫਿੱਕੀ ਹੈ, ਸਿਰਫ ਮੈਂ ਅੱਧਾ ਕੱਪ ਹੀ ਬਣਾਇਆ ਆਪਣੇ ਵਾਸਤੇ। ਸਿਰਫ ਫਿੱਕੀ ਚਾਹ ਮੈਂ ਹੀ ਪੀਂਦੀ ਹਾਂ, ਹੋਰ ਨਹੀਂ ਕੋਈ ਪੀਂਦਾ ਹੈਗਾ। ਲਓ ਜੀ, ਇੱਥੇ ਬਣਾ ਲਈ ਆਪਾਂ ਚਾਹ, ਇਹਨੂੰ ਉਬਾਲੀ ਆਊਗੀ ਤਾਂ ਫਿਰ ਆਪਾਂ ਚਾਹ ਪੀਵਾਂਗੇ। ਤੇ ਅੱਜ ਘਰ ਦੇ ਕੰਮਕਾਰ ਨੇ ਜਿਹੜੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਹਰੋਂ ਮੈਂ ਝਾੜੂ ਵਗੈਰਾ ਸਾਰਾ ਲਾਇਆ ਹੀ, ਬਾਕੀ ਬਾਹਰ ਤਾਂ ਸਾਰੇ ਕੰਮ ਨਿਬੜ ਗਏ, ਸਫਾਈਆਂ ਵਗੈਰਾ ਹੋ ਗਈਆਂ, ਸਿਰਫ ਇੱਕ ਗੋਹਾ ਰਹਿ ਗਿਆ ਚੱਕਣ ਵਾਲਾ ਤੇ ਅੰਦਰ ਹਲੇ ਸਾਰਾ ਸਫਾਈ ਵਗੈਰਾ ਕਰਨ ਵਾਲੀ ਰਹਿੰਦੀ ਹੈ। ਤੇ ਅੱਜ ਆਪਾਂ ਤੁਹਾਡੇ ਨਾਲ ਰੂਟੀਨ ਸ਼ੇਅਰ ਕਰਾਂਗੇ ਜੀ ਸਫਾਈਆਂ ਦਾ। ਕਰਾਂਗੇ ਜੀ। ਇੱਥੇ ਆਪਾਂ ਲੈ ਆਏ ਸੀਗੇ ਨਵੇਂ ਬੈੱਡ ਤੇ ਵਲੌਗ ਹੈ ਜਿਹੜਾ ਆਪਣਾ ਕਾਫੀ ਟਾਈਮ ਤੋਂ ਮਤਲਬ ਇੱਦਾਂ ਨਹੀਂ ਆਇਆ ਹੈਗਾ। ਮੈਂ ਕਈ ਵਾਰ ਮਿਲਕਿੰਗ ਦਾ ਆਇਆ ਜੀ ਤੇ ਇੱਦਾਂ ਅੰਦਰੋਂ ਆਪਾਂ ਵਲੌਗ ਹੈ ਜਿਹੜਾ ਨਹੀਂ ਬਣਾਇਆ ਹੈਗਾ। ਇਹ ਬੈੱਡ ਆਪਾਂ ਨਵੇਂ ਲਏ ਨੇ, ਇਹਨਾਂ ਨੂੰ ਹੋ ਗਏ ਤਕਰੀਬਨ ਦੋ ਮਹੀਨੇ ਹੋ ਗਏ ਜੀ ਲਿਆਂ ਨੂੰ। ਦੂਸਰੇ ਆਪਾਂ ਇੱਥੇ ਲਾਤੇ ਸੀਗੇ ਲੌਬੀ ਦੇ ਵਿੱਚ। ਇੱਥੇ ਆਪਾਂ ਹੁਣ ਜਦੋਂ ਖੜ੍ਹਦੇ ਬਹਿੰਦੇ ਹਾਂ ਦਿਨ ਦੇ ਵਿੱਚ, ਪੱਖਾ ਵਗੈਰਾ ਲਾ ਕੇ ਬਹਿੰਦੇ ਹਾਂ, ਫਿਰ ਆਪਾਂ ਇੱਥੇ ਰੱਖ ਦਿੰਦੇ ਹਾਂ, ਸੌਰੀ ਇੱਥੇ ਬੈਠ ਜਾਂਦੇ ਹਾਂ ਆਪਾਂ। ਅਤੇ ਇੱਥੇ ਕਲੀਨਿੰਗ ਵਗੈਰਾ ਸਾਰੀ, ਝਾੜੂ ਪੋਚਾ ਹਲੇ ਰਹਿੰਦਾ ਕਰਨ ਵਾਲਾ। ਪਹਿਲਾਂ ਆਪਣੀ ਗੱਡੀ 'ਚ ਹੋ ਗਿਆ ਜੀ ਤੇਲ ਖਤਮ, ਮਤਲਬ ਕਿ ਚਾਹ ਹੈ ਜਿਹੜੀ ਆਪਾਂ ਪੀ ਲਈਏ, ਉਸ ਤੋਂ ਬਾਅਦ ਜਿਹੜੀਆਂ ਸਫਾਈਆਂ ਕਰਾਂਗੇ। ਰੈਬਰ 'ਚ ਮੈਂ ਪਾਣੀ ਸਵੇਰੇ ਹੀ ਪਾ ਤਾ, ਰੈਬਰ ਭਰਤਾ ਅਤੇ ਇੱਥੇ ਉਬਾਲੀ ਆਉਣ ਵਾਲੀ ਆਪਣੀ ਚਾਹ ਨੂੰ। ਵੀਡੀਓ ਨੇ ਜਿਹੜਾ ਪਲੀਜ਼ ਤੁਸੀਂ ਫੁੱਲ ਵਾਚ ਕਰਿਆ ਕਰੋ ਜੀ। ਅਤੇ ਆਪਾਂ ਲਾਈਵ ਆਉਂਦੇ ਹਾਂ ਜੀ ਸੁਬਾਹ ਅੱਠ ਸਾਢੇ ਅੱਠ ਵਜੇ ਲਾਈਵ ਆਉਂਦੇ ਹੁੰਦੇ ਹਾਂ। ਪਲੀਜ਼ ਤੁਸੀਂ ਜੁਆਇਨ ਹੈ ਜਿਹੜਾ ਜ਼ਰੂਰ ਕਰਿਆ ਕਰੋ। ਲਓ ਜੀ, ਚਾਹ ਨੂੰ ਉਬਾਲੀ ਆਪਣੇ ਆ ਗਈ ਅਤੇ ਆਪਾਂ ਹੁਣ ਪਾ ਲਈਏ ਇਹਨੂੰ ਚਾਹ। ਬਹਿ ਕੇ ਚਾਹ ਪੀ ਲਈਏ ਪਹਿਲਾਂ, ਫਿਰ ਆਪਾਂ ਉਸ ਤੋਂ ਬਾਅਦ ਸਫਾਈ ਕਰਾਂਗੇ, ਫਿਰ ਕਰਦੇ ਹਾਂ ਜੀ ਗੱਲ ਤੁਹਾਡੇ ਨਾਲ। ਲਓ ਜੀ, ਚਾਹ ਆਪਾਂ ਕੌਲੇ 'ਚ ਪਾ ਲਿਆਂਦੀ ਅਤੇ ਪੱਖਾ ਚਲਾ ਲਿਆ। ਹੁਣ ਇੱਥੇ ਬੈੱਡ 'ਤੇ ਬਹਿ ਕੇ ਲੌਬੀ 'ਚ ਆਪਾਂ ਚਾਹ ਪੀਵਾਂਗੇ। ਇਹ ਠੰਡੀ ਹੋ ਜਾਏ ਮਾੜੀ ਜੀ, ਫਿਰ ਉਸ ਤੋਂ ਬਾਅਦ ਆਪਾਂ ਬਣਾਵਾਂਗੇ ਜੀ। ਪਹਿਲਾਂ ਰੋਟੀ ਬਣਾਵਾਂਗੇ। ਰੋਟੀ ਬਣਾ ਕੇ ਬਾਹਰੋਂ ਮੈਂ ਸਫਾਈਆਂ ਸਾਰੀਆਂ ਕਰਿਆ, ਰੋਟੀ ਬਣਾ ਕੇ ਉਸ ਤੋਂ ਬਾਅਦ ਫਿਰ ਆਪਾਂ ਲੱਗਾਂਗੇ ਜੀ ਸਫਾਈ ਕਰਨ।
ਕਿਉਂਕਿ ਰੋਟੀ ਹੈ ਜਿਹੜੀ ਬਹੁਤ ਜ਼ਿਆਦਾ ਲੇਟ ਹੋ ਜੂਗੀ, ਫਿਰ ਡੈਡੀ ਨੇ ਖੇਤ ਜਾਣਾ ਹੁੰਦਾ ਤੇ ਉਸ ਤੋਂ ਬਾਅਦ ਆਪਾਂ ਆਪਦਾ ਨੀਚੋਂ ਪਾਉਣ ਨਾਲ ਕੰਮ ਕਰੀ ਜਾਵਾਂਗੇ। ਲੋ ਜੀ, ਡੈਡੀ ਗਏ ਹੋਏ ਸੀਗੇ ਖੇਤ ਤੇ ਉਹ ਆ ਗਏ ਮੈਨੂੰ ਲੱਗਦੀ ਹੈ। ਹੁਣ ਆਪਾਂ ਸਿੱਟਾਂਗੇ ਪਹਿਲਾਂ ਗੋਹਾ, ਉਸ ਤੋਂ ਬਾਅਦ ਆਪਾਂ ਬਣਾਵਾਂਗੇ ਜੀ ਰੋਟੀ। ਰੋਟੀ ਬਣਾ ਕੇ ਖਵਾ ਕੇ ਇਹਨਾਂ ਨੂੰ ਤੇ ਫਿਰ ਉਸ ਤੋਂ ਬਾਅਦ ਆਪਾਂ ਕਰਾਂਗੇ ਜੀ ਸਾਫ ਸਫਾਈਆਂ। ਬਲੌਗ ਜਿਹੜਾ ਅੱਜ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ ਜੀ ਸਫਾਈਆਂ ਦਾ।
ਰੂਬੀ, ਓਏ, ਕਿੱਥੇ ਫਸ ਗਿਆ ਮੋਟੂ?
ਲਓ ਜੀ, ਪੋਰਚ ਆਪਾਂ ਧੋਤਾ, ਇਹਦੀ ਸਫਾਈ ਹੈ ਜਿਹੜੀ ਕਰਤੀ, ਕਿਉਂਕਿ ਹਨੇਰੀ ਨਾਲ ਮਿੱਟੀ ਬਹੁਤ ਜ਼ਿਆਦਾ ਫਰਸ਼ ਤੇ ਜੰਮੀ ਪਈ ਸੀ, ਸਾਰਾ ਸਾਫ਼ ਹੋ ਗਿਆ। ਧੋਤਾ ਆਪਾਂ, ਗੇਟ ਵੀ ਧੋਤੇ, ਟਾਕੀ ਵੀ ਧੋਤੀ। ਤੇ ਇੱਧਰ ਬਾਹਰ ਗੱਡੀ ਖੜੀ ਹੈ, ਗੱਡੀ ਵੀ ਧੋਤੀ ਆਪਾਂ। ਮਿੱਟੀ ਹੈ ਜਿਹੜੀ ਬਹੁਤ ਜ਼ਿਆਦਾ ਲੱਗੀ ਪਈ ਸੀ ਗੱਡੀ ਨੂੰ। ਤੇ ਇੱਧਰ ਦਿਖਾਉਣੀ ਉਸ ਦਿਨ ਹਨੇਰੀ ਨੇ ਕੀ ਤੂਫਾਨ ਮਚਾਇਆ। ਆ ਸਾਰਾ ਬਾਂਸ ਪੱਟਤਾ ਤੇ ਕੱਪੜਾ ਜਿਹੜਾ ਆਪਣਾ ਪਾੜਤਾ, ਸਾਰਾ ਉੱਧਰ ਚਲਿਆ ਗਿਆ। ਹੁਣ ਇਹਦੇ ਨੀਚੇ ਆਪਾਂ ਪਾਈਪਾਂ ਲਗਵਾਵਾਂਗੇ। ਤੇ ਇੱਧਰ ਧੁੱਪ ਹੈ ਜਿਹੜੀ ਆਉਣ ਲੱਗ ਗਈ ਸਾਰੇ ਆਪਣੇ ਪਲਾਂਟਾਂ ਨੂੰ। ਤੇ ਇੱਧਰ ਬੇਲ ਦੇ ਜਿਹੜੇ ਗੁੱਛੇ ਨੇ ਸਾਰੇ ਨੀਚੇ ਲਮਕ ਗਏ, ਟਾਹਣੀਆਂ ਨੇ ਬਹੁਤ ਜਿਹੜੀਆਂ ਹੇਠਾਂ ਆ ਗਈਆਂ। ਤੇ ਇੱਕ ਆਹ ਵਾਲਾ ਗਮਲਾ ਤੋੜਤਾ ਆਪਣਾ, ਆਹ ਵਾਲਾ ਇਹ ਬਿਲਕੁਲ ਹੇਠਾਂ ਸੁੱਟਤਾ ਸੀ, ਦੁਬਾਰਾ ਮੈਂ ਠੀਕ ਕੀਤਾ, ਇਹ ਉੱਪਰੋਂ ਬਿਲਕੁਲ ਤੋੜਤਾ ਤੇ ਕਾਫੀ ਨੁਕਸਾਨ ਕਰਤਾ ਹਵਾ ਨੇ। ਇਹ ਕੱਪੜਾ ਜਿਹੜਾ ਇਹਦਾ ਖੂੰਜਾ ਆ ਇੱਥੇ ਤਣੀ ਲੱਗੀ ਹੋਈ ਸੀ, ਇਹ ਉੱਥੇ ਕੋਨੇ 'ਚ ਬੰਨਿਆ ਹੋਇਆ ਸੀਗਾ, ਇਹ ਬਿਲਕੁਲ ਪਾੜਤਾ, ਨਾਲ ਹੀ ਅਲੱਗ ਕਰਤਾ। ਤੇ ਹੁਣ ਇੱਥੇ ਦੇਖਦੇ ਹਾਂ ਆਪਾਂ ਲੋਹੇ ਦੀਆਂ ਪਾਈਪਾਂ ਪਵਾ ਕੇ ਸਟੈਂਡ ਬਣਵਾਵਾਂਗੇ, ਨਾਲੇ ਬੇਲ ਨੂੰ ਸਹਾਰਾ ਲੱਗ ਜੂਗਾ ਤੇ ਨਾਲੇ ਇਹ ਕੱਪੜਾ ਬਿਲਕੁਲ ਸੈੱਟ ਆ ਜਾਊਗਾ। ਧੁੱਪ ਹੈ ਜਿਹੜੀ ਇਸ ਟਾਈਮ ਬਹੁਤ ਜ਼ਿਆਦਾ ਹੈ। ਲਓ ਜੀ, ਇੱਥੇ ਧੋਤੀ ਆਪਾਂ ਗੱਡੀ। ਗੱਡੀ ਹੈ ਜਿਹੜੀ ਬਹੁਤ ਜ਼ਿਆਦਾ ਖਰਾਬ ਹੋਈ ਪਈ ਸੀ ਤੇ ਸਾਰੀ ਸਾਫ਼ ਕਰਤੀ ਆਪਾਂ, ਧੋ ਦਿੱਤੀ ਇਹ। ਤੇ ਇੱਧਰੋਂ ਵੀ ਸਫਾਈ ਹੈ ਜਿਹੜੀ ਸਾਰੀ ਕਰਤੀ।
ਤੇ ਇੱਥੇ ਭਿਉਂਤੇ ਪਏ ਨੇ ਜੀ ਇਹ ਕਾਗਜ਼। ਇਹਦਾ ਆਪਾਂ ਕੀ ਬਣਾਵਾਂਗੇ ਤੁਹਾਨੂੰ ਅੱਗੇ ਦੱਸਾਂਗੇ ਜੀ। ਆਪਾਂ ਵੀਡੀਓ ਦੇ ਵਿੱਚ ਜਿਸ ਦਿਨ ਬਣਾਵਾਂਗੇ ਉਸ ਦਿਨ ਦੱਸਾਂਗੇ ਤੁਹਾਨੂੰ ਵੀ ਇਹਨਾਂ ਦਾ ਆਪਾਂ ਕੀ ਬਣਾਉਣਾ। ਇੱਥੇ ਧੋਤੀ ਪਈਆਂ ਨੇ ਮੇਰੀਆਂ ਭਿੰਡੀਆਂ। ਚਲੋ ਜੀ ਆਪਾਂ ਅੰਦਰ ਲੈ ਚੱਲਦੇ ਇਹਨਾਂ ਨੂੰ। ਭਿੰਡੀਆਂ ਆਪਾਂ ਕੱਟਾਂਗੇ, ਹੁਣ ਸਬਜ਼ੀ ਬਣਾਵਾਂਗੇ ਜੀ ਸ਼ਾਮ ਨੂੰ। ਤੇ ਗੇਟ ਹੈ ਜਿਹੜਾ ਆਪਾਂ ਇਹ ਧੋਤਾ, ਅੰਦਰੋਂ ਸਫਾਈ ਹੈ ਜਿਹੜੀ ਆਪਾਂ ਕਰਤੀ। ਤੇ ਲੋ ਜੀ, ਇੱਥੇ ਰੱਖਿਆ ਹੋਇਆ ਆਪਣਾ ਮੱਖਣ ਇਹ ਘਿਓ ਬਣਾਉਣ ਵਾਸਤੇ। ਇਹ ਜੇ ਆਪਾਂ ਅੱਜ ਬਣਾਇਆ ਸੀਗਾ ਸੱਜਰਾ, ਤੇ ਇਹ ਵਾਲਾ ਮੱਖਣ ਥੋੜ੍ਹਾ ਜਿਹਾ ਪਹਿਲਾਂ ਦਾ ਪਿਆ ਸੀ। ਇਹ ਅਲੱਗ-ਅਲੱਗ ਬਣਾ ਰਹੇ ਹਾਂ ਆਪਾਂ, ਇਕੱਠੇ ਨਹੀਂ ਬਣਾਉਂਦੇ ਹੈਗੇ। ਇਹ ਮੱਖਣੀ ਆ ਜਿਹੜੀ ਬਾਸੀ ਸੀਗੀ ਤੇ ਇਹ ਵਾਲੀ ਜਿਹੜੀ ਹੈ ਸੱਜਰੀ ਹੈ। ਘਿਓ ਦਾ ਪ੍ਰੋਸੈਸ ਹੈ ਜਿਹੜਾ ਚੱਲ ਰਿਹਾ ਇਹ। ਲਓ ਜੀ, ਤੁਸੀਂ ਦੇਖ ਸਕਦੇ ਹੋ ਘਿਓ ਜਿਹੜਾ ਆਪਾਂ ਬਣਾ ਰਹੇ ਹਾਂ ਅੱਜ, ਦੇਸੀ ਘਿਓ ਮੱਖਣ ਤੋਂ। ਲਓ ਜੀ, ਜਿਹੜਾ ਇੱਧਰ ਇਹ ਘਿਓ ਸੀਗਾ ਇਹ ਆਪਣਾ ਬਣ ਕੇ ਤਿਆਰ ਹੋ ਗਿਆ। ਦੇਖੋ ਘਿਓ ਬਿਲਕੁਲ ਐਨ ਵਧੀਆ ਬਣਿਆ, ਤੁਸੀਂ ਦੇਖ ਸਕਦੇ ਹੋ, ਦੇਖੋ ਬਹੁਤ ਵਧੀਆ ਘਿਓ ਬਣਿਆ। ਤੇ ਇੱਧਰ ਹਲੇ ਥੋੜ੍ਹਾ ਜਿਹਾ ਇਹ ਤਿਆਰ ਹੋ ਰਿਹਾ, ਬਣਿਆ ਨਹੀਂ ਹੈਗਾ। ਮਤਲਬ ਜਿਵੇਂ ਆਹ ਚਿੱਟਾ ਚਿੱਟਾ ਉੱਪਰ, ਇਹ ਜਦੋਂ ਇਹ ਲੱਸੀ ਹੈ ਨਾ ਜਿਹੜੀ, ਬਿਲ ਵੈਸੇ ਤਾਂ ਨਿਚੋੜ ਕੇ ਪਾਇਆ ਆਪਾਂ, ਜਦੋਂ ਇਹ ਲੱਸੀ ਬਿਲਕੁਲ ਖਤਮ ਹੋ ਗਈ ਫਿਰ ਇਹ ਘਿਓ ਘਿਓ ਆ ਜਿਹੜਾ ਬਿਲਕੁਲ ਤਿਆਰ ਹੋ ਜਾਊਗਾ। ਇਹਨੂੰ ਆਪਾਂ ਐਵੇਂ ਨਹੀਂ ਉਤਾਰ ਸਕਦੇ, ਕਿਉਂਕਿ ਆਪਾਂ ਜੇ ਉਹਨੂੰ ਕੱਚਾ ਰੱਖਾਂਗੇ ਲੱਸੀ ਇੱਦਾਂ ਰਹੂਗੀ ਤਾਂ ਇਹ ਘਿਓ ਦਾ ਜਿਹੜਾ ਖਰਾਬ ਹੋਣ ਦਾ ਡਰ ਰਹਿੰਦਾ। ਜਿਹੜਾ ਇਹ ਵਾਲਾ ਇਹ ਲੰਬੇ ਸਮੇਂ ਤੱਕ ਆਪਾਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ, ਇਹ ਖਰਾਬ ਨਹੀਂ ਹੋਊਗਾ। ਲਓ ਜੀ, ਇੱਥੇ ਹੈਗਾ ਦੁਪਹਿਰ ਦਾ ਟਾਈਮ, ਚਾਹ ਆਪਾਂ ਪੀ ਲਈ। ਇੱਧਰ ਭਾਂਡੇ ਪਏ ਨੇ ਸਿੰਕ 'ਚ, ਮਧਾਣੀ ਮੈਂ ਧੋ ਕੇ ਰੱਖਤੀ ਸੀ ਸੁਬਾਹ, ਤੇ ਚਾਹ ਆਪਾਂ ਪੀ ਲਈ। ਸਾਢੇ ਕੁ ਤਿੰਨ ਦਾ ਟਾਈਮ ਆ ਹੁਣ।